ਕਹਿੰਦੇ ਨਾਲ ਪਿੱਤਲ ਦੀਆਂ ਗੜਵੀਆਂ ਪਈਆਂ, ਕੋਈ ਨਹੀਂ ਹਿੱਲੀ ਹੈਗੀ। ਕਹਿੰਦੇ ਪੈਸੇ ਹਿੱਲੇ ਬਸ।
ਮੇਰੇ ਕੋਲ ਕੋਈ ਸਮਾਨ ਨਹੀਂ ਲੈ ਕੇ ਗਿਆ। ਜੈ ਭੀਮ ਜੈ ਭਾਰਤ, ਮੈਂ ਹਾਂ ਤੁਹਾਡਾ ਆਪਣਾ ਜਸਵਿੰਦਰ ਚੁੰਬਰ। ਅੱਜ ਬਾਬਾ ਮਲਕ ਬਾਜ਼ਾਰ ਬਿਲਕੁਲ ਮਸਜਿਦ ਦੇ ਮੋਹਰੇ ਖੜੇ ਹਾਂ, ਜਿੱਥੇ ਇੱਕ ਦੁਕਾਨ ਹੈ, ਇੱਕ ਹੈਂਡੀਕੈਪ ਮੁੰਡਾ ਹੈ ਸੋਨੂ, ਜਿਹਦੀ ਦੁਕਾਨ ਹੈ ਭਾਂਡਿਆਂ ਦੀ, ਛੋਟੇ ਮੋਟੇ ਪਲਾਸਟਿਕ ਦਾ ਸਮਾਨ ਜਿਹੜਾ ਵੇਚ ਕੇ ਉਹ ਘਰ ਦਾ ਗੁਜ਼ਾਰਾ ਕਰਦਾ। ਰਾਤੀ ਚੋਰਾਂ ਨੇ ਉਹਦੇ ਦੁਕਾਨ ਦੇ ਉੱਪਰੋਂ ਜਿਹੜਾ ਕੋਠੇ ਦੇ ਉੱਪਰ ਦੀ ਟੱਪ ਕੇ ਜਿਹੜਾ ਉਹਦਾ ਕੀਮਤੀ ਸਮਾਨ ਸੀ ਜਾਂ ਪੈਸਾ ਸੀ, ਉਹ ਲੈ ਕੇ ਚਲੇ ਗਏ। ਆਓ ਗੱਲਬਾਤ ਕਰਦੇ ਹਾਂ ਉਸ ਦੁਕਾਨਦਾਰ ਨਾਲ, ਕਿੱਦਾਂ ਚੋਰੀ ਹੋਈ ਹੈ। ਹਾਂਜੀ ਭਾਈ, ਕੀ ਨਾਮ ਜੀ ਆਪਣਾ?
ਸੋਨੂ ਜੀ।
ਕੀ ਉਹ ਸਾਹਮਣੇ ਦੇਖ ਕੇ, ਕਿ ਦੁਕਾਨ ਕਿੱਥੇ ਆਪਣੀ?
ਬਾਬਾ ਮਲਕ ਯਾਰ ਮਸਜਿਦ ਦੇ ਸਾਹਮਣੇ ਹੀ।
ਕਾਹਦਾ ਕੰਮ ਕਰਦੇ?
ਭਾਂਡਿਆਂ ਦਾ ਜੀ।
ਅੱਛਾ, ਕੀ ਗੱਲ ਹੋਈ?
ਸਰ ਪਤਾ ਨਹੀਂ, ਸਵੇਰੇ ਜਦੋਂ ਮੈਂ ਆਇਆ ਤਾਂ ਗੱਲਾ ਖੁੱਲ੍ਹਾ ਆਇਆ ਤੇ ਕੋਠੇ ਗਿਆ ਤੇ ਦਰਵਾਜ਼ਾ ਐਨ ਟੁੱਟਾ ਪਿਆ ਜੀ।
ਅੱਛਾ।
ਉੱਪਰੋਂ ਚੜ੍ਹ ਕੇ ਤੇ ਗੱਲੇ 'ਚੋਂ ਸਾਰੇ ਪੈਸੇ ਕੱਢ ਕੇ ਲੈ ਗਏ ਜੀ।
ਅੱਛਾ, ਕਿੰਨਾ ਕੁ ਸੀਗਾ ਕੈਸ਼?
ਕੈਸ਼ ਸਰ 15 ਤੋਂ 20 ਹਜ਼ਾਰ ਰੁਪਇਆ ਸੀ।
ਅੱਛਾ, ਤੇ ਪਿੱਛੇ ਦੀ ਮਤਲਬ ਕਿ ਕੋਈ ਇੱਧਰ ਸੀਸੀਟੀਵੀ ਕੈਮਰੇ ਲੱਗੇ ਉੱਪਰ ਦੁਕਾਨ ਦੇ ਮੂਹਰੇ?
ਦੁਕਾਨ ਦੇ ਮੂਹਰੇ ਲੱਗੇ ਆ ਜੀ, ਪਰ ਆਇਆ ਕੋਠੇ ਆ ਜੀ।
ਅੱਛਾ, ਕੋਠੇ ਦੇ ਉੱਪਰ ਦੀ ਰਸਤਾ ਹੈਗਾ ਆਉਣ ਦਾ ਇੱਧਰ ਨੂੰ?
ਨਾਲ ਕੋਠੇ ਦੇ ਕੋਠੇ ਲੱਗਦੇ ਪਏ ਜੀ, ਕੋਠਿਆਂ ਤੋਂ ਚੜ੍ਹ ਕੇ ਦੇਖਿਆ ਤਾਂ ਉੱਤੇ ਪੈਰ ਲੱਗੇ, ਨਿਸ਼ਾਨ ਲੱਗੇ ਹੋਏ ਕੋਠੇ ਤੇ ਉਹਦੇ।
ਅੱਛਾ, ਪਿੱਛੇ ਦੀ ਆਇਆ ਜਾਣੀ ਕਿ?
ਹਾਂਜੀ।
ਇਹਦੀ ਪੁਲਿਸ ਕੰਪਲੇਂਟ ਕੀਤੀ ਸੀ?
ਸਰ ਕੀਤੀ ਸੀ ਤਾਂ ਉਹ ਕਹਿੰਦੇ ਕਿ ਵੀ ਲਿਖਤੀ ਤੌਰ ਤੇ ਦੇ ਕੇ ਆਓ ਉੱਥੇ।
ਹਾਂ, ਨਹੀਂ ਕੀਤੀ ਕਿੱਥੇ ਸੀ ਕੰਪਲੇਂਟ, ਕਿੱਥੇ ਕੀਤੀ ਸੀ?
112 ਨੰਬਰ ਤੇ ਜੀ।
112 ਨੰਬਰ ਤੇ ਕੀਤੀ ਸੀ?
ਹਾਂਜੀ।
ਅੱਛਾ, ਕੀ ਕਹਿੰਦੇ ਉਹ?
ਉਹਦੀ ਸਰ ਉਹਨਾਂ ਦਾ ਮੁਲਾਜ਼ਮ ਆਇਆ ਸੀ, ਉਹ ਫੋਟੋ ਖਿੱਚ ਕੇ ਲੈ ਗਿਆ ਬਸ, ਮੁੜ ਕੇ ਕੋਈ ਨਹੀਂ ਆਇਆ ਜੀ।
ਅੱਛਾ, ਕੀ ਮੰਗ, ਕੀ ਚਾਹੁੰਦੇ ਹੁਣ ਤੁਸੀਂ?
ਉਹਦੇ ਅਸੀਂ ਇਹਨੇ ਹੀ ਚੱਲ ਵੀ ਚੋਰ ਫੜਿਆ ਜਾਵੇ ਤਾਂ ਸਾਡੇ ਪੈਸੇ ਮਿਲ ਜਾਣ ਬਸ, ਇਸ ਤੋਂ ਜ਼ਿਆਦਾ ਅਸੀਂ ਕੀ ਚਾਹਣਾ ਜੀ।
ਅੱਛਾ, ਮਤਲਬ ਕਿ ਕਿੰਨਾ ਕੁ ਛੋਟੀ ਜਿਹੀ ਦੁਕਾਨ ਹੈ ਤੁਹਾਡੀ, ਹੈ ਨਾ?
ਹਾਂਜੀ।
ਅੱਛਾ, ਕਿੰਨੇ ਬੱਚੇ ਆ?
ਦੋ ਜੀ।
ਅੱਛਾ, ਇਹ ਹੈ ਜੀ ਸੋਨੂ, ਜਿਹਦੀ ਦੁਕਾਨ ਆ, ਇਹ ਪਲਾਸਟਿਕ ਦਾ ਸਮਾਨ ਜਾਂ ਭਾਂਡਿਆਂ ਦਾ ਜਿਹੜਾ ਛੋਟਾ ਮੋਟਾ ਕਾਰੋਬਾਰ ਕਰਦਾ, ਪਰ ਇਹਦੀ ਦੁਕਾਨ ਦੇ ਅੰਦਰ ਪਿੱਛੇ ਦੀ ਜਿਹੜੇ ਦੁਕਾਨ ਦੇ ਉੱਪਰ ਦੀ, ਕੋਠੇ ਦੇ ਉੱਪਰ ਦੀ ਰਸਤਾ ਆ ਜਿਹੜੇ ਉਧਰ ਦੀ, ਉਹਦਾ ਦਰਵਾਜ਼ਾ ਤੋੜ ਕੇ ਜਿਹੜਾ ਚੋਰ ਜਿਹੜਾ ਚੋਰੀ ਨੂੰ ਅੰਜਾਮ ਦੇ ਕੇ ਗਏ ਨਾ। ਇਸ ਦੀ ਪੁਲਿਸ ਕੰਪਲੇਂਟ ਜਿਹੜੀ 112 ਤੇ ਕਰ ਦਿੱਤੀ ਗਈ, ਜਿੱਦਾਂ ਉਹਨਾਂ ਨੇ ਦੱਸਿਆ ਕਿ ਸਾਨੂੰ ਕਿ ਇਹਦੀ ਜਿਹੜੀ 112 ਤੇ ਕੰਪਲੇਂਟ ਕੀਤੀ ਸੀ ਔਰ ਪੁਲਿਸ ਦੇ ਮੁਲਾਜ਼ਮ ਇੱਕ ਵਾਰੀ ਆਏ ਸੀਗੇ ਔਰ ਉਹ ਉਹਨਾਂ ਨੇ ਆ ਕੇ ਜਿਹੜੀ ਇਹ ਤਫਤੀਸ਼ ਸ਼ੁਰੂ ਕਰ ਦਿੱਤੀ ਆ। ਹੁਣ ਦੇਖਦੇ ਆ ਕਿ ਕਦੋਂ ਤੱਕ ਜਿਹੜਾ ਇਹ ਚੋਰ ਜਿਹੜੇ ਆ ਪੁਲਿਸ ਦੇ ਸ਼ਿਕੰਜੇ ਵਿੱਚ ਆਉਂਦੇ। ਕੈਮਰਾ ਪਰਸਨ ਦੇ ਨਾਲ ਜਸਵਿੰਦਰ ਚੁੰਬਰ, Ekta Lehar, Nakodar.